ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਵੀ ਮੇਰੇ ਵੀਡੀਓ ਦੇਖਦੇ ਨੇ, ਸਭ ਨੂੰ ਮੇਰੀ ਸਤਿ ਸ੍ਰੀ ਅਕਾਲ। ਵੀਰ ਬਣ ਕੇ ਵੀਡੀਓ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂ ਲਾਇਕ ਕਮੈਂਟ ਨਾਲ ਹੀ ਮੇਰੀ ਵੀਡੀਓ ਅੱਗੇ ਜਾਣੀ ਹੈ। ਮੈਂ ਗਰੀਬ ਆਦਮੀ ਹਾਂ, ਠੀਕ ਹੈ, ਇੱਕ ਬਹੁਤ ਬਸ ਮਨ ਨੂੰ ਇੱਕ ਖੁਸ਼ੀ ਜਿਹੀ ਆਉਂਦੀ ਹੈ ਵੀਡੀਓ ਬਣਾਉਣਾ, ਪਰ ਪਿੱਛੇ ਮੇਰਾ ਜੋ ਦੁੱਖ ਹੈ, ਉਹ ਬਹੁਤ ਵੱਡਾ ਦੁੱਖ ਹੈ ਮੇਰੇ ਕੋਲੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਅੱਗੇ ਕਦੇ ਕਿਸੇ ਵੀਡੀਓ 'ਚ ਸ਼ੇਅਰ ਕਰੂੰ ਜ਼ਰੂਰ ਸਾਰੀਆਂ ਗੱਲਾਂ, ਪਰ ਇਸ ਟਾਈਮ ਬਸ ਮੇਰੀ ਵੀਡੀਓ ਸ਼ੇਅਰ ਤੇ ਲਾਇਕ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ।